ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ, ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ ਭਰਾਵਾ। ਦਿਵਾਲੀ ਦੀਆਂ ਮੁਬਾਰਕਾਂ ਸਾਰਿਆਂ ਨੂੰ, ਵਧਾਈਆਂ ਹੋਣ। ਤੇ ਆਪਾਂ ਬਣਾਉਣ ਲੱਗੇ ਹਾਂ ਬੈਂਗਣੀ ਆਲੂ।
ਅੱਜ ਬੈਂਗਣੀਆਂ ਹੈ?
ਹਾਂ।
ਹਰੀਆਂ ਮਿਰਚਾਂ ਵੀ ਲਿਆ ਰੱਖੀਆਂ?
ਹਾਂ, ਹਰੀਆਂ ਮਿਰਚਾਂ ਵੀ ਤੜਕੂੰਗੀ।
ਅੱਛਾ, ਲੰਮੀਆਂ ਮਿਰਚਾਂ ਤੜਕਦੀਆਂ ਹੈ।
ਹਾਂ।
ਬੈਂਗਣੀਆਂ ਦੀ ਵਾਲੀ ਸ਼ੌਕੀਨਾਂ ਤੇ ਕੱਦੂਆਂ ਦੀ ਤੂੰ ਹਨਾ?
ਹਾਂ।
ਸਾਰੀ ਸਬਜ਼ੀ ਸੁਬਜੀ ਵਾਹਵਾ ਲਿਆ ਰੱਖੀ ਹੈ। ਆਲੂ ਬੈਂਗਣੀਆਂ ਬਣਾਵੇਂਗੀ?
ਹਾਂ।
ਬਣਦੀਆਂ ਤਾਂ ਵਧੀਆ ਜੇ ਤੇਲ ਤੂਲ ਪਾ ਕੇ।
ਕੱਲੇ ਤੇਲ 'ਚ ਹੀ ਬਣਾਉਂਗੀ।
ਵੀਰ ਬਣ ਕੇ ਵੀਡੀਓ ਨੂੰ ਲਾਇਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਭਾਈ। ਬਾਈ ਬਣ ਕੇ ਜਿਹੜੇ ਨਵੇਂ ਆ, ਚੈਨਲ ਨਾਲ ਜੁੜ ਜਾ ਕਰੋ ਬਾਈ, ਤੇ ਵੀਰ ਬਣ ਕੇ ਲਾਇਕ ਸ਼ੇਅਰ ਜ਼ਰੂਰ ਕਰੋ। ਤੇ ਤੁਹਾਨੂੰ ਦਿਖਾਉਣੇ ਆ ਰਾਜੂ ਬਣਾਉਂਦੀ ਅੱਜ ਬੈਂਗਣੀਆਂ ਤੇ ਆਲੂ ਤੇਲ ਤੂਲ ਪਾ ਕੇ ਹਨਾ। ਕਰਾਰੀਆਂ ਜੀਆਂ ਵਧੀਆ ਲੱਗਦੀਆਂ ਹਨਾ ਰਾਜੂ?
ਹੂੰ।
ਆਹੋ, ਹੋ ਜਾਂਦਾ ਫਿਰ ਕਰਾਰੀਆਂ ਨਾਲ।
ਤੇ ਹੋਰ ਭਾਈ, ਦਿਵਾਲੀ ਵਧੀਆ ਹੋਊਗੀ ਸਾਰਿਆਂ ਦੀ ਹੈ।
ਦੀਵਾਲੀ, ਹਾਂ। ਤੇ ਘਰ ਦਾ ਫਿਰ ਕਿਵੇਂ ਬਣਿਆ?
ਘਰ ਦਾ ਵੀ ਮਿਸਤਰੀ ਲਾ ਰੱਖਿਆ ਸੀ ਹੁਣ।
ਅੱਛਾ।
ਤੇ ਹੁਣ ਅਸੀਂ ਕਰਤਾ ਬੰਦ ਦੋ ਦਿਨ।
ਦੋ ਦਿਨ ਦੀਵਾਲੀ ਦਾ ਕਰਕੇ।
ਦਿਵਾਲੀ ਦਾ ਕਰਕੇ ਵੀ ਫਿਰ ਘਰੇ ਵੀ ਆਪਾਂ ਕੋਈ ਮਾੜਾ ਮੋਟਾ ਸੁੱਖ ਸ਼੍ਰੇਣੀ ਦੇਵਾਂਗੇ ਆਪਦੇ, ਤੇ ਅਸੀਂ ਤਾਂ ਕਰਕੇ ਬੰਦ ਕਰਤਾ।
ਹਾਂ। ਰੋਟੀ ਰੋਟੀ ਖਵਾਉਣੇ ਹੁੰਦੇ ਤੁਸੀਂ ਹਨਾ?
ਹਾਂ, ਰੋਟੀ ਖਵਾਉਣੀ ਨੇ ਬਾਪੂ।
ਬਾਬੇ ਦੀ ਅੱਜ ਹੈਂ?
ਹਾਂ, ਬਾਪੂ ਦੀ ਰੋਟੀ।
ਅੱਜ ਖਵਾਉਂਗੇ ਕਿ ਕੱਲ੍ਹ ਨੂੰ?
ਕੱਲ੍ਹ ਨੂੰ ਖਵਾਵਾਂਗੇ, ਰੋਟੀ ਖਵਾਵਾਂਗੇ ਬਾਪੂ ਦੀ।
ਅੱਛਾ, ਬਾਪੂ ਦੀ ਰੋਟੀ ਖਵਾਉਂਗੇ ਹੈਂ। ਤੇ ਬਾਪੂ ਦੇ ਲੀੜੇ ਕੱਪੜੇ ਲਿਆਂਦੇ ਪਏ ਫਿਰ?
ਹਾਂ, ਲਿਆਂਦੇ ਲੀੜੇ, ਪਾਪਾ ਫੜਨ ਗਿਆ ਗਾ।
ਅੱਛਾ ਜੀ। ਕੁੜਤਾ ਪਜਾਮਾ ਕਿ ਕੁੜਤਾ ਚਾਦਰਾ ਲੱਗਦਾ ਬੁੜੇ ਦਾ?
ਕੁੜਤਾ ਪਜਾਮਾ ਲਿਆ ਕੇ ਦਿੱਤਾ।
ਕੁੜਤਾ ਪਜਾਮਾ ਬੁੜੇ ਦਾ, ਜੋੜੇ ਵੀ ਲੱਗਦੇ ਆ ਬਾਪੂ ਦੇ?
ਹਾਂ, ਅੱਜ ਜੋੜੇ ਲਿਆ ਦਾਂਗੇ, ਸਾਰਾ ਕੁਝ ਤਿਆਰ ਕਰ ਦਾਂਗੇ, ਕੱਲ੍ਹ ਨੂੰ ਰੋਟੀ ਖਵਾਵਾਂਗੇ ਬਾਪੂ ਦੀ।
ਅੱਛਾ, ਪੁਰਾਣੇ ਰਿਵਾਜ ਆਏ ਹਨਾ, ਰੀਤ ਰਿਵਾਜ ਜਿਹੜੇ ਫਿਰ ਉਹ ਤਾਂ ਕਰਨੇ ਪੈਣਗੇ ਜਿਹੜੇ ਆਪਣੀਆਂ ਬਜ਼ੁਰਗਾਂ ਨੇ ਚਲਾਏ ਹੋਏ ਆ।
ਹੂੰ। ਉਹ ਤਾਂ ਫਿਰ ਹੁਣ ਕਰਨੇ ਪੈਂਦੇ। ਹੂੰ।
ਹੂੰ, ਬਾਪੂ ਦੀ ਰੋਟੀ ਤਾਂ ਫਿਰ ਖਵਾਉਣੀ ਪਊ ਹਨਾ।
ਹਾਂ।
ਲੈ ਵੀ ਮਿੱਤਰੋ, ਸਾਰੇ ਵੀਰ ਭਾਈ ਜਿਹੜੇ ਰੋਟੀ ਟੁੱਕ ਖਵਾਉਂਦੇ ਆ, ਅਸਲ ਤਾਂ ਤਕਰੀਬਨ ਮੈਨੂੰ ਲੱਗਦਾ ਸਭ ਦੁਨੀਆ ਬਾਣੀਏ ਬੰਗਾਲ ਸਭ ਰੋਟੀ ਖਵਾਉਂਦੇ ਆ ਨਾ, ਖਵਾਉਂਦੇ ਆ ਰੋਟੀ ਸਭ।
ਹਾਂ।
ਆਹੋ ਆ ਨਾ, ਜ਼ਿਮੀਂਦਾਰ ਆ, ਬਾਣੀਏ ਸਭ ਕੋਈ ਲੱਸੀ ਪਾਉਂਦਾ ਆਪਦੇ ਬਾਬੇ ਤੇ, ਕੋਈ ਆਪਦੇ ਬਾਬੇ ਨੂੰ ਰੋਟੀ ਖਵਾਉਂਦਾ।
ਹੂੰ।
ਕਿਉਂ ਇਹ ਰੀਤਾਂ ਚੱਲਦੀਆਂ ਆਈਆਂ ਸ਼ੁਰੂ ਤੋਂ।
ਹੂੰ।
ਵੀਰ ਬਣ ਕੇ ਤੁਹਾਨੂੰ ਦਿਖਾਵਾਂਗੇ ਅਗਲੇ ਬਲੌਗ 'ਚ, ਰਾਜੂ ਦੀ ਰੋਟੀ ਖਵਾਊਗੀ ਬਾਪੂ ਦੀ, ਫਿਰ ਦਿਖਾਉਣੇ ਆ ਤੁਹਾਨੂੰ ਖੀਰ ਖੂਰ ਬਣਾਊਗੀ ਹੈ ਨਾ, ਖੀਰ ਬਣਾਊਗੀ ਰਾਜੂ ਤੇ ਰੋਟੀ ਖਵਾ ਕੇ ਬਾਪੂ ਦੀ ਦਾ ਸਬਜ਼ੀ ਸੁਬਜੀ ਗੋਭੀ ਵਾਲੀ ਹੈ, ਫੇਰ ਖਵਾਉਣੇ ਨੇ ਸਾਰੇ ਹੀ ਤਕਰੀਬਨ ਉਹ ਕਰਦੇ ਆ ਰਾਜੂ ਹੈ, ਸਬਜ਼ੀ ਸੁਬਜੀ ਬਣਾ ਕੇ।
ਹੂੰ। ਹਾਂ। ਹੂੰ।
ਅੱਛਾ, ਫੇਰ ਖਵਾਉਣੇ ਰੋਟੀ ਰੋਟੀ ਸ਼ੌਂਕ ਨਾਲ ਨਾ ਬਾਪੂ ਦੀ। ਲੈ ਵੀਰਿਓ, ਕਰਿਓ ਵੀਡੀਓ ਨੂੰ like, share, subscribe. Thank you ਬਾਈ, ਧੰਨਵਾਦ ਭਰਾਵੋ। ਤੇ ਤੁਹਾਨੂੰ ਬਲੌਗ 'ਚ ਦਿਖਾਵਾਂਗੇ ਰਾਜੂ, ਕਿਉਂ ਮਿਸਤਰੀ ਦੀ ਚਨਾਈ ਚਨੂਈ ਵੀ ਲਾ ਲੈਂਦੀ ਹੈ, ਚਨਾਈ ਚਨੂਈ ਲਾਉਂਦੀ ਬਲੌਗ 'ਚ ਹਨਾ, ਪੂਰਾ ਹੀ ਉਹ ਕਰਦੀ ਆ ਵੀਰੇ।
ਹੂੰ।
Thank you, ਧੰਨਵਾਦ ਭਰਾਵੋ।